ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ। ਅਸੀਂ ਸਾਰੇ ਨਾ ਵਧਨੀ ਬਾਈਪਾਸ ਤੇ ਜਾ ਰਹੇ ਸੀਗੇ ਤੇ ਇੱਕ ਵੀਰ ਗੱਡੀ ਵਾਲਾ ਤੇ ਮੈਂ ਉਹਨੂੰ ਲਾਈਟ ਮਾਰ ਕੇ ਰੋਕਿਆ, ਮੈਂ ਤੇਰੇ ਗੱਟੇ ਲਹਿ ਗਏ। ਬਾਈ ਦੱਸੀਂ ਕੀ ਕਹਾਣੀ ਹੋਈ ਆ ਇਹ? ਵਧਨੀ ਬਾਈਪਾਸ ਤੇ ਆ ਵੀਰ।
ਬਾਈ ਮੋਗਿਓਂ ਤੋਂ ਚੱਲਿਆ ਮੈਂ ਤੇ ਆਉਂਦੇ ਆਉਂਦੇ ਆ ਬਾਈਪਾਸ ਤੇ ਵਧਨੀ ਵਾਲੇ ਤੇ ਮੰਨ ਕੇ ਚੱਲ ਪਿਛਲੇ ਫਲਾਈਓਵਰ ਤੇ ਮੈਂ ਦੇਖਿਆ ਕਿ ਮੈਂ ਹਜੇ ਢਾਬੇ ਤੇ ਰੋਕਦਾ ਰੋਕਦਾ ਅੱਗੇ ਆਇਆ ਤਾਂ ਤੇਰੇ ਵਾਲੀ ਗੱਡੀ ਦੇ ਮਗਰ, ਹਾਲੇ ਮਗਰ ਆ ਕੇ ਤੈਂ ਲਾਈਟਾਂ ਮਾਰੀ ਨਾ, ਮੈਂ ਦੇਖਿਆ ਸਾਲਾ ਪਿੱਛੋਂ ਤਰਪਾਲ ਪਾੜ ਕੇ ਉੱਪਰੋਂ ਪਾੜਤੀ ਤੇ ਮੰਨ ਕੇ ਚੱਲ ਘੱਟੋ ਘੱਟ 10 ਗੱਟੇ ਲਾਹੇ ਵੇ ਨੇ ਬਾਈ। ਚਲੋ।
ਬਹੁਤ ਗਲਤ ਆ ਵੀਰ। ਜਦੋਂ ਮੈਂ ਵੇਖਿਆ ਨਾਲ ਦੀ ਨਾਲ ਮੈਂ ਵੀਰ ਨੂੰ ਬੰਦ ਲਾਈਟ ਮਾਰੀ। ਬੰਦ ਲਾਈਟ ਮਾਰਦਿਆਂ ਨਾਲ ਹੀ ਇਹ ਵੀਰ ਨੇ ਗੱਡੀ ਰੋਕੀ। 10 ਮਿੰਟ ਪਹਿਲਾਂ ਮੈਂ ਇਹਨੂੰ ਪਾਸ ਕੀਤਾ, ਕੋਈ ਗੱਲਬਾਤ ਨਹੀਂ ਸੀ। ਆਹ 10 ਮਿੰਟਾਂ ਦੇ ਵਿੱਚ ਵਿੱਚ ਇਹ ਵਧਨੀ ਬਾਈਪਾਸ ਹੈ ਕਿ ਬੁੱਟਰ ਇਹ?
ਵਧਨੀ ਹੈ।
ਵਧਨੀ ਬਾਈਪਾਸ ਦੇ ਉੱਤੇ ਮੋਟਰਸਾਈਕਲ ਤੇ ਆ 10 ਗੱਟੇ ਵੀਰ ਲਾਹ ਕੇ ਲੈ ਗਏ ਆ। ਦੱਸੋ ਗੱਡੀ ਵਾਲਾ ਕੀ ਕਰੇ? ਆ ਵੀਰ ਦਾ ਨੰਬਰ ਆ, ਦੇਖ ਗੱਡੀ ਦਾ। ਕਿਹੜਾ ਏਰੀਆ ਵੀਰ ਆਪਣਾ?
ਮੇਰਾ ਬਾਈ ਧੂਰੀ।
ਬਾਈ ਬਹੁਤ ਗਲਤ ਗੱਲ ਆ। ਦੇਖੋ ਪੰਜਾਬ ਦੇ ਕਿੱਦਾਂ ਮਾੜੇ ਹਾਲਾਤ ਆ, ਸਾਰਾ ਭਾਈਚਾਰਾ ਖੜਾ, ਵੇਖ ਲਓ ਕੀ ਬਣੂਗਾ ਦੁਨੀਆ ਦਾ ਯਾਰ। ਆ 10 ਮਿੰਟ ਦੇ ਵਿੱਚ ਹੀ ਇਹ ਕੰਮ ਹੋ ਗਿਆ, ਦੇਖ ਲਓ। ਹੋਰ ਵੀਰ ਕੁਝ ਬੋਲਣਾ ਚਾਹੁੰਦਾ ਤੂੰ? ਬਹੁਤ ਧੱਕਾ ਆ ਵੀਰ, ਬਹੁਤ ਜ਼ਿਆਦੇ ਧੱਕਾ, ਥੋੜਾ ਨਹੀਂ ਇਹ।
ਆਹ ਦੇ ਪਿਛਲੇ ਹਿਸਾਬ ਨਾਲ ਯਾਰ ਫਲਾਈਓਵਰ ਤੇ ਹੋਇਆ ਪਿੱਛੇ।
ਆ ਵੇਖੀਂ ਗਿਆਨੀ, ਆ ਵੇਖੀਂ ਬਣ ਗਈ ਗਿਆਨੀ ਵੀਡੀਓ। ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ। ਅਸੀਂ ਸਾਰੇ ਨਾ ਵਧਨੀ ਬਾਈਪਾਸ ਤੇ ਜਾ ਰਹੇ ਸੀਗੇ ਤੇ ਇੱਕ ਵੀਰ ਗੱਡੀ ਵਾਲਾ ਤੇ ਮੈਂ ਉਹਨੂੰ ਲਾਈਟ ਮਾਰ ਕੇ ਰੋਕਿਆ, ਮੈਂ ਤੇਰੇ ਗੱਟੇ ਲਹਿ ਗਏ। ਬਾਈ ਦੱਸੀਂ ਕੀ ਕਹਾਣੀ ਹੋਈ ਆ ਇਹ? ਵਧਨੀ ਬਾਈਪਾਸ ਤੇ ਆ ਵੀਰ।
ਬਾਈ ਮੋਗਿਓਂ ਤੋਂ ਚੱਲਿਆ ਮੈਂ ਤੇ ਆਉਂਦੇ ਆਉਂਦੇ ਆ ਬਾਈਪਾਸ ਤੇ ਵਧਨੀ ਵਾਲੇ ਤੇ ਮੰਨ ਕੇ ਚੱਲ ਪਿਛਲੇ ਫਲਾਈਓਵਰ ਤੇ ਮੈਂ ਦੇਖਿਆ ਕਿ ਮੈਂ ਹਜੇ ਢਾਬੇ ਤੇ ਰੋਕਦਾ ਰੋਕਦਾ ਅੱਗੇ ਆਇਆ ਤਾਂ ਤੇਰੇ ਵਾਲੀ ਗੱਡੀ ਦੇ ਮਗਰ, ਹਾਲੇ ਮਗਰ ਆ ਕੇ ਤੈਂ ਲਾਈਟਾਂ ਮਾਰੀ ਨਾ, ਮੈਂ ਦੇਖਿਆ ਸਾਲਾ ਪਿੱਛੋਂ ਤਰਪਾਲ ਪਾੜ ਕੇ ਉੱਪਰੋਂ ਪਾੜਤੀ ਤੇ ਮੰਨ ਕੇ ਚੱਲ ਘੱਟੋ ਘੱਟ 10 ਗੱਟੇ ਲਾਹੇ ਵੇ ਨੇ ਬਾਈ। ਚਲੋ।
ਬਹੁਤ ਗਲਤ ਆ ਵੀਰ। ਜਦੋਂ ਮੈਂ ਵੇਖਿਆ ਨਾਲ ਦੀ ਨਾਲ ਮੈਂ ਵੀਰ ਨੂੰ ਬੰਦ ਲਾਈਟ ਮਾਰੀ। ਬੰਦ ਲਾਈਟ ਮਾਰਦਿਆਂ ਨਾਲ ਹੀ ਇਹ ਵੀਰ ਨੇ ਗੱਡੀ ਰੋਕੀ। 10 ਮਿੰਟ ਪਹਿਲਾਂ ਮੈਂ ਇਹਨੂੰ ਪਾਸ ਕੀਤਾ, ਕੋਈ ਗੱਲਬਾਤ ਨਹੀਂ ਸੀ। ਆ 10 ਮਿੰਟਾਂ ਦੇ ਵਿੱਚ ਵਿੱਚ ਇਹ ਵਧਨੀ ਬਾਈਪਾਸ ਹੈ ਕਿ ਬੁੱਟਰ ਇਹ?
ਵਧਨੀ ਹੈ।
ਵਧਨੀ ਬਾਈਪਾਸ ਦੇ ਉੱਤੇ ਮੋਟਰਸਾਈਕਲ ਤੇ ਆ 10 ਗੱਟੇ ਵੀਰ ਲਾਹ ਕੇ ਲੈ ਗਏ ਆ। ਦੱਸੋ ਗੱਡੀ ਵਾਲਾ ਕੀ ਕਰੇ? ਆ ਵੀਰ ਦਾ ਨੰਬਰ ਆ, ਦੇਖ ਗੱਡੀ ਦਾ। ਕਿਹੜਾ ਏਰੀਆ ਵੀਰ ਆਪਣਾ?
ਮੇਰਾ ਬਾਈ ਧੂਰੀ।
ਬਾਈ ਬਹੁਤ ਗਲਤ ਗੱਲ ਆ। ਦੇਖੋ ਪੰਜਾਬ ਦੇ ਕਿੱਦਾਂ ਮਾੜੇ ਹਾਲਾਤ ਆ, ਸਾਰਾ ਭਾਈਚਾਰਾ ਖੜਾ, ਵੇਖ ਲਓ ਕੀ ਬਣੂਗਾ ਦੁਨੀਆ ਦਾ ਯਾਰ। ਆ 10 ਮਿੰਟ ਦੇ ਵਿੱਚ ਹੀ ਇਹ ਕੰਮ ਹੋ ਗਿਆ, ਦੇਖ ਲਓ। ਹੋਰ ਵੀਰ ਕੁਝ ਬੋਲਣਾ ਚਾਹੁੰਦਾ ਤੂੰ? ਬਹੁਤ ਧੱਕਾ ਆ ਵੀਰ, ਬਹੁਤ ਜ਼ਿਆਦੇ ਧੱਕਾ, ਥੋੜਾ ਨਹੀਂ ਇਹ।
ਆਹ ਦੇ ਪਿਛਲੇ ਹਿਸਾਬ ਨਾਲ ਯਾਰ ਫਲਾਈਓਵਰ ਤੇ ਹੋਇਆ ਪਿੱਛੇ।
ਆ ਵੇਖੀਂ ਗਿਆਨੀ, ਆ ਵੇਖੀਂ ਬਣ ਗਈ ਗਿਆਨੀ ਵੀਡੀਓ।